MLA ਬਲਕਾਰ ਸਿੱਧੂ ਤੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਮਸਲੇ ਨੇ ਵੱਡਾ ਰੂਪ ਧਾਰ ਲਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਤਾਂ MLA ਬਲਕਾਰ ਸਿੱਧੂ ਦੇ ਪੀਏ ਨੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਕਰਾਇਆ ਸੀ ਤੇ ਹੁਣ ਉਲਟਾ MLA ਬਲਕਾਰ ਸਿੱਧੂ ਦੇ ਉੱਪਰ ਪਰਚਾ ਦਰਜ ਕਰਨ ਦੀ ਵੱਡੀ ਮੰਗ ਚੁਫੇਰਿਓਂ ਉੱਠ ਖੜੀ ਹੋਈ ਹੈ। ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਪਰ ਆ ਇੱਕ ਪੋਸਟਰ ਬਹੁਤ ਵੱਡੇ ਪੱਧਰ ਤੇ ਅੱਜ ਵਾਇਰਲ ਹੋ ਰਿਹਾ ਹੈ, ਜਿਹਦੇ ਉੱਪਰ ਲਿਖਿਆ ਕਿ ਮਨਿੰਦਰ ਸਿੱਧੂ ਤੇ ਪਰਚਾ ਰੱਦ ਕਰੋ ਤੇ MLA ਬਲਕਾਰ ਸਿੱਧੂ ਦੇ ਉੱਪਰ ਪਰਚਾ ਦਰਜ ਕਰੋ। ਪਿਛਲੇ ਦਿਨੀਂ ਉਲਟ ਹੋਇਆ ਸੀ ਕਿ ਅਮ, ਜਿਹੜੇ ਅ, ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਦਰਜ ਹੋਇਆ ਸੀ ਤੇ ਬਲਕਾਰ ਸਿੱਧੂ ਧਿਰ ਵੱਲੋਂ, ਬਲਕਾਰ ਸਿੱਧੂ ਦੇ ਪੀਏ ਵੱਲੋਂ ਪਰਚਾ ਦਰਜ ਕਰਾਇਆ ਗਿਆ ਸੀ ਤੇ ਹੁਣ ਇਹ ਕਹਾਣੀ ਪਲਟਦੀ ਨਜ਼ਰ ਆ ਰਹੀ ਹੈ, ਵੱਡਾ ਮੋੜ ਇਹਦੇ 'ਚ ਬਦਲਦਾ ਨਜ਼ਰ ਆ ਰਿਹਾ ਹੈ। ਹੁਣ ਬਲਕਾਰ ਸਿੱਧੂ ਤੇ ਹੀ ਪਰਚਾ ਦਰਜ ਕਰਨ ਦੀ ਮੰਗ ਉੱਠ ਖੜੀ ਹੋਈ ਹੈ। ਇਸ ਪੋਸਟਰ ਦੇ ਵਿੱਚ ਲੋਕਾਂ ਨੂੰ ਵੱਡਾ ਸੱਦਾ ਦਿੱਤਾ ਜਾ ਰਿਹਾ ਹੈ ਕਿ ਤਿੰਨ ਮਾਰਚ ਨੂੰ ਬਠਿੰਡਾ ਐਸਐਸਪੀ ਦਫ਼ਤਰ ਦੇ ਅੱਗੇ ਵੱਡਾ ਇਕੱਠ ਕਰੋ ਔਰ ਇਕੱਠ ਦੇ ਵਿੱਚ ਹਾਜ਼ਰ ਹੋਵੋ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪੱਤਰਕਾਰ ਭਾਈਚਾਰਾ ਤੇ ਉਹ ਸਮੂਹ ਲੋਕ ਜਾ ਰਹੇ ਨੇ ਜੋ ਅ, ਜਿਹੜਾ ਲੋਕ ਪੱਖੀ ਮੀਡੀਆ ਉਸ ਨੂੰ ਬਚਾਉਣਾ ਚਾਹੁੰਦੇ ਨੇ ਔਰ ਜਿਹੜੇ ਲੋਕ ਆਵਾਜ਼ ਟੀਵੀ ਤੇ ਮਨਿੰਦਰਜੀਤ ਸਿੱਧੂ ਦੇ ਨਾਲ ਨੇ। ਬਲਕਾਰ ਸਿੱਧੂ ਦੇ ਖਿਲਾਫ, ਜਿਹੜਾ ਕਿ ਬਲਕਾਰ ਸਿੱਧੂ ਆਮ ਆਦਮੀ ਪਾਰਟੀ ਵੱਲੋਂ ਰਾਮਪੁਰਾ ਫੂਲ ਤੋਂ MLA ਆ, ਉਹ ਪਹਿਲਾਂ ਗਾਇਕ ਵੀ ਰਿਹਾ ਤੇ ਉਹਦੇ ਉੱਪਰ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ। ਕਿਸਾਨ ਵਿਰੋਧ ਕਰ ਰਹੇ ਨੇ, ਮਜ਼ਦੂਰ ਕਰ ਰਹੇ ਨੇ, ਪੱਤਰਕਾਰ ਭਾਈਚਾਰਾ ਔਰ ਖਾਸ ਕਰਕੇ ਜਿਹੜਾ ਰਾਮਗੜ੍ਹੀਆ ਭਾਈਚਾਰਾ ਹੈ, ਉਹਨੇ ਵੀ ਵੱਡੇ ਪੱਧਰ ਤੇ ਵਿਰੋਧ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇੱਕ ਆਡੀਓ ਰਿਕਾਰਡਿੰਗ ਇਦਾਂ ਦੀ ਲੀਕ ਹੋਈ ਹੈ ਜਿਹਦੇ ਵਿੱਚ ਕਥਿਤ ਤੌਰ ਤੇ ਉਸੇ ਹੀ MLA ਬਲਕਾਰ ਸਿੱਧੂ ਦੇ ਨਾਂ ਤੇ ਦਾਅਵਾ ਕੀਤਾ ਜਾ ਰਿਹਾ ਕਿ ਉਹ ਅ, ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੈ, ਉਹਨਾਂ ਬਾਰੇ ਮੰਦੀਆਂ ਟਿੱਪਣੀਆਂ ਕਰ ਰਿਹਾ ਤੇ ਨਾਲੇ ਉਹਨਾਂ ਨੂੰ ਅ, ਮਤਲਬ ਗੁੱਲੀ ਘੜ, ਤਖਾਣ ਤੇ ਅ, ਰਾਮਗੜ੍ਹੀਆ ਭਾਈਚਾਰੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਿਹਾ ਜਿਹਦੇ ਉੱਪਰ ਰਾਮਗੜ੍ਹੀਆ ਭਾਈਚਾਰੇ ਦੇ ਵਿੱਚ ਵੱਡਾ ਰੋਸ ਦੇਖਣ ਨੂੰ ਮਿਲ ਰਿਹਾ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਤੇ ਪੱਤਰਕਾਰ ਭਾਈਚਾਰੇ ਦੀਆਂ ਜਥੇਬੰਦੀਆਂ ਨੇ ਤੇ ਬੁੱਧੀਜੀਵੀਆਂ ਦੀਆਂ ਜਥੇਬੰਦੀਆਂ ਨੇ ਹੁਣ MLA ਬਲਕਾਰ ਸਿੱਧੂ ਰਾਮਪੁਰਾ ਫੂਲ ਦੇ ਉੱਪਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਔਰ ਇਸ ਦੇ ਨਾਲ ਹੀ ਰਾਮਗੜ੍ਹੀਆ ਜਿਹੜਾ ਭਾਈਚਾਰਾ ਹੈ, ਮਿਸਤਰੀ ਭਾਈਚਾਰਾ ਹੈ, ਉਸ ਨੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ MLA ਬਲਕਾਰ ਸਿੱਧੂ ਦੇ ਖਿਲਾਫ ਵੱਡੀ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਪਿਛਲੇ ਦਿਨੀਂ ਇੱਕ ਕਥਿਤ ਆਡੀਓ ਰਿਕਾਰਡਿੰਗ ਜਿਹੜੀ ਆ ਉਹ ਲੀਕ ਹੋਈ ਹੈ, ਵਾਇਰਲ ਹੋਈ ਹੈ, ਜਿਹਦੇ ਵਿੱਚ ਕਥਿਤ ਤੌਰ ਤੇ ਇਹ ਦਾਅਵਾ ਕੀਤਾ ਗਿਆ ਕਿ ਇਹ ਆਵਾਜ਼ ਜਿਹੜੀ ਆ MLA ਬਲਕਾਰ ਸਿੱਧੂ ਦੀ ਹੈ ਔਰ ਉਸ ਆਵਾਜ਼ ਦੇ ਵਿੱਚ ਇੰਜ ਬੋਲਿਆ ਜਾ ਰਿਹਾ ਹੈ ਕਿ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੈ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਇਹ ਗੁੱਲੀ ਘਾੜ ਹੈ, ਇਹ ਇਹ ਤਖਾਣ ਫਲਾਣਾ ਹੈ, ਇਸ ਤਰ੍ਹਾਂ ਦੇ ਅਪਸ਼ਬਦ ਬੋਲੇ ਜਾ ਰਹੇ ਨੇ। ਔਰ ਜਿਹੜਾ ਰਾਮਗੜੀਆ ਭਾਈਚਾਰਾ ਹੈ, ਉਸ ਨੇ ਰੋਸ ਜ਼ਾਹਰ ਕੀਤਾ ਔਰ ਕਿਹਾ ਕਿ ਜਾਤੀ ਦੇ ਤੌਰ ਤੇ MLA ਨੇ ਸਾਡੇ ਪ੍ਰਤੀ ਇਹ ਜਿਹੜੇ ਮੰਦੇ ਸ਼ਬਦ ਬੋਲੇ ਨੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਠਿੰਡਾ ਦੇ ਵਿੱਚ ਰਾਮਗੜੀਆ ਜਿਹੜੀ ਜਥੇਬੰਦੀ ਆ ਉਹਦੀ ਮੀਟਿੰਗ ਹੋਈ ਹੈ ਔਰ ਉਸ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਰਾਮਗੜੀਆ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਫਿਰ ਇਹ ਐਲਾਨ ਕੀਤਾ ਗਿਆ ਕਿ ਤਿੰਨ ਤਰੀਕ ਨੂੰ ਬਠਿੰਡਾ ਦੇ ਵਿੱਚ ਜਿਹੜਾ ਲੋਕ ਆਵਾਜ਼ ਟੀਵੀ ਤੇ ਮਨਿੰਦਰਜੀਤ ਸਿੱਧੂ ਦੇ ਹੱਕ ਵਿੱਚ ਵੱਡਾ ਪ੍ਰਦਰਸ਼ਨ ਰੱਖਿਆ ਗਿਆ, ਉਹਦੇ ਵਿੱਚ ਰਾਮਗੜੀਆ ਭਾਈਚਾਰਾ ਵੀ ਸ਼ਮੂਲੀਅਤ ਕਰੇਗਾ। ਨਾਲ ਦੀ ਨਾਲ ਇਹ ਵੀ ਮੁੱਦਾ ਉੱਠ ਰਿਹਾ ਕਿ ਮਹਿਲਾ ਕਮਿਸ਼ਨ ਹੁਣ ਨੋਟਿਸ ਕਿਉਂ ਨਹੀਂ ਲੈ ਰਿਹਾ ਔਰ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਹਦੇ ਬਾਰੇ ਕਥਿਤ ਤੌਰ ਤੇ ਉਸ ਆਡੀਓ ਰਿਕਾਰਡਿੰਗ ਦੇ ਵਿੱਚ ਬੜਾ ਕੁਝ ਗਲਤ ਪੇਸ਼ ਕੀਤਾ ਜਾ ਰਿਹਾ ਹੈ, ਹੁਣ ਉਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਇਹਦੇ ਉੱਪਰ ਐਕਸ਼ਨ ਕਿਉਂ ਨਹੀਂ ਲੈ ਰਹੇ? ਇਹ ਸਵਾਲ ਵੀ ਆਵਾਜ਼ਾਂ ਚਾਰ ਚੁਫੇਰਿਓਂ ਉੱਠ ਰਹੀਆਂ ਨੇ। ਹੁਣ ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਲੋਕ ਆਵਾਜ਼ ਟੀਵੀ ਦੇ ਉੱਪਰ ਇੱਕ ਰਿਕਾਰਡਿੰਗ ਚਲਾਈ ਗਈ ਸੀ, ਜਿਹਦੇ ਵਿੱਚ ਕਥਿਤ ਤੌਰ ਤੇ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਇੱਕ ਪਾਸੇ MLA ਬਲਕਾਰ ਸਿੱਧੂ ਦੀ ਆਵਾਜ਼ ਹੈ ਤੇ ਦੂਜੇ ਪਾਸੇ ਉਹਨਾਂ ਦੇ ਪਹਿਲਾਂ ਨਾਲ ਰਹੇ ਇੱਕ ਵਿਅਕਤੀ ਦੀ ਆਵਾਜ਼ ਹੈ, ਤੇ ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਬਲਕਾਰ ਸਿੱਧੂ ਜਿਹੜਾ ਉਹ ਜਿਹੜੇ ਉਹਦੇ ਸਮਰਥਕ ਨੇ ਉਹਨਾਂ ਦੀਆਂ ਔਰਤਾਂ ਦੇ ਸੰਬੰਧੀ ਗਲਤ ਕਿਸਮ ਦੇ ਸ਼ਬਦ ਬੋਲ ਰਿਹਾ, ਭੱਦੇ ਸ਼ਬਦ ਬੋਲ ਰਿਹਾ। ਔਰ ਜਦੋਂ ਇਹ ਰਿਕਾਰਡਿੰਗ ਚੈਨਲ ਤੇ ਚੱਲੀ ਸੀ ਤਾਂ ਉਸ ਤੋਂ ਬਾਅਦ ਬਲਕਾਰ ਸਿੱਧੂ ਦੇ ਪੀਏ ਨੇ ਇੱਕ ਰਿਕਾਰਡਿੰਗ ਦੇਣ ਵਾਲਾ ਜਿਹੜਾ ਵਿਅਕਤੀ ਹੈ ਰਾਜੂ ਜੇਠੀ ਤੇ ਰਿਕਾਰਡਿੰਗ ਚਲਾਉਣ ਵਾਲਾ ਪੱਤਰਕਾਰ ਜਿਹੜਾ ਮਨਿੰਦਰਜੀਤ ਸਿੱਧੂ, ਦੋਨਾਂ ਦੇ ਉੱਪਰ ਪਰਚਾ ਦਰਜ ਕਰਵਾ ਦਿੱਤਾ ਸੀ। ਔਰ ਹੁਣ ਵੱਡੀ ਆਵਾਜ਼ ਇਹ ਉੱਠ ਰਹੀ ਹੈ ਕਿ ਇਹ ਪਰਚਾ ਬਲਕਾਰ ਸਿੱਧੂ ਦੇ ਪੀਏ ਨੇ ਨਹੀਂ ਬਲਕਿ ਬਲਕਾਰ ਸਿੱਧੂ ਨੇ ਖੁਦ ਦਰਜ ਕਰਵਾਇਆ, ਕਿਉਂਕਿ ਉਹ ਰਿਕਾਰਡਿੰਗ ਜਿਹੜੀ ਆ ਉਹ ਇਸ ਕਿਸਮ ਦੀ ਹੈ ਜਿਹਦੇ ਵਿੱਚ ਬਲਕਾਰ ਸਿੱਧੂ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਹੁਣ ਜੇਕਰ ਉਹ ਰਿਕਾਰਡਿੰਗ ਬਲਕਾਰ ਸਿੱਧੂ ਦੀ ਨਹੀਂ ਹੈ ਤਾਂ ਬਲਕਾਰ ਸਿੱਧੂ ਨੂੰ ਇਹਦਾ ਸਪਸ਼ਟੀਕਰਨ ਦੇਣਾ ਚਾਹੀਦਾ, ਤੱਥ ਸਬੂਤ ਦੇਣੇ ਚਾਹੀਦੇ ਨੇ। ਪਰ ਜੇ ਉਹ ਰਿਕਾਰਡਿੰਗ ਉਹਦੀ ਹੈ ਤਾਂ ਜੋ ਔਰਤਾਂ ਬਾਰੇ ਭੱਦੀ ਸ਼ਬਦਾਵਲੀ ਉਸ ਰਿਕਾਰਡਿੰਗ ਦੇ ਵਿੱਚ ਬੋਲੀ ਜਾ ਰਹੀ ਹੈ, ਜੋ ਚੁਫੇਰੇ ਵਾਇਰਲ ਹੋ ਰਹੀ ਹੈ ਵੱਖ-ਵੱਖ ਚੈਨਲਾਂ ਦੇ ਉੱਪਰ, ਸੋਸ਼ਲ ਮੀਡੀਆ ਤੇ, ਤਾਂ ਫਿਰ ਬਲਕਾਰ ਸਿੱਧੂ ਬਾਰੇ ਜਾਂ ਜਿਸ ਵੀ ਬੰਦੇ ਨੇ ਉਹ ਬੋਲਿਆ ਉਹਦੇ ਬਾਰੇ ਸੂਬੇ ਦੀ ਮਹਿਲਾ ਕਮਿਸ਼ਨ ਨੂੰ ਨੋਟਿਸ ਜ਼ਰੂਰ ਲੈਣਾ ਚਾਹੀਦਾ। ਹੁਣ ਇੱਕ ਰਿਕਾਰਡਿੰਗ ਉਸ ਤੋਂ ਬਾਅਦ ਫਿਰ ਲੀਕ ਹੋਈ ਹੈ, ਵਾਇਰਲ ਹੋਈ ਹੈ, ਜਿਹਦੇ ਵਿੱਚ ਜਿਹੜਾ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਬਾਰੇ ਅਪਸ਼ਬਦ ਬੋਲੇ ਜਾ ਰਹੇ ਨੇ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਬੜਾ, ਉਹ ਤਾਂ ਗੁੱਲੀ ਘੜ ਹੈਗਾ, ਉਹ ਤਾਂ ਉਹ ਤਾਂ ਤਖਾਣ ਹੈਗਾ, ਇਹ ਉਹ ਬਹੁਤ ਕੁਝ ਬੋਲਿਆ ਜਾ ਰਿਹਾ ਉਹਦੇ ਬਾਰੇ। ਤਾਂ ਉਸ ਬਾਰੇ ਹੁਣ ਰਾਮਗੜ੍ਹੀਆ ਭਾਈਚਾਰੇ ਨੇ ਸਖਤ ਇਤਰਾਜ਼ ਕੀਤਾ ਹੈ। ਔਰ ਇਹਦੇ ਨਾਲ ਹੀ ਇੱਕ ਜਿਹੜੀ ਹੋਰ ਵੱਡੀ ਗੱਲ ਚਰਚਾ ਛਿੜੀ ਹੈ ਕਿ ਉਸ ਰਿਕਾਰਡਿੰਗ ਦੇ ਵਿੱਚ ਜਿਹੜੀ ਕਥਿਤ ਤੌਰ ਤੇ M L A ਬਲਕਾਰ ਸਿੱਧੂ ਦੀ ਕਹੀ ਜਾ ਰਹੀ ਹੈ, ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਕੋਈ ਆਮ ਬੰਦਾ ਨਹੀਂਗਾ, ਮੈਂ ਮੈਂ ਐਵੇਂ ਫਾਲਤੂ ਥੋੜਾ ਹੈਗਾ ਕਿ ਮੈਂ ਉਹ ਉਹਦੇ ਨਾਲ ਆਪਣੀ ਹੀ ਪਾਰਟੀ ਦੇ ਬੰਦਿਆਂ ਦੇ ਨਾਲ ਫੋਟੋ ਕਰਾਉਣ ਨੂੰ ਲੈ ਕੇ ਇਹ ਬੋਲਿਆ ਜਾ ਰਿਹਾ ਕਿ ਮੈਂ ਕੋਈ ਐਵੇਂ ਨਹੀਂ ਹੈਗਾ ਕਿ ਮੈਂ ਐਵੇਂ ਫੋਟੋਆਂ ਕਰਾਉਂਦਾ ਫਿਰਾਂ, ਮੈਂ ਬੜਾ ਖਾਸ ਬੰਦਾ ਹੈ। ਤਾਂ ਚਰਚਾ ਇਹ ਛਿੜੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਬਲਕਾਰ ਸਿੱਧੂ M L A ਬਣੇ, ਕੀ ਹੁਣ ਉਹ ਆਪਣੇ ਆਪ ਨੂੰ ਖਾਸ ਸਮਝਣ ਲੱਗ ਪਏ ਨੇ? ਕੀ ਹੁਣ ਉਹ ਆਪਣੇ ਆਪ ਨੂੰ ਆਮ ਨਹੀਂ ਮੰਨਦੇ? ਜੇ ਉਹ ਆਪਣੀ ਹੀ ਪਾਰਟੀ ਦੇ ਬੰਦਿਆਂ ਨਾਲ ਫੋਟੋ ਕਰਾਉਣ ਲੱਗਿਆਂ ਉਹਨਾਂ ਨੂੰ ਇੰਜ ਲੱਗਦਾ ਕਿ ਮੈਂ ਤਾਂ ਖਾਸ ਹਾਂ, ਮੈਂ ਤਾਂ ਵੱਡਾ ਤੇ ਮੈਂ ਇਹਨਾਂ ਨਾਲ ਫੋਟੋ ਕਿਉਂ ਕਰਾਵਾਂ, ਤਾਂ ਫਿਰ ਆਮ ਜਨਤਾ ਦੇ ਨਾਲ ਉਹ ਫੋਟੋ ਕਿੱਦਾਂ ਕਰਾ ਸਕਦੇ ਨੇ? ਆਮ ਜਨਤਾ ਨੂੰ ਕਿਵੇਂ ਉਹ ਆਪਣੇ ਵਰਗਾ ਸਮਝ ਸਕਦੇ ਨੇ ਤੇ ਫਿਰ ਉਹਨਾਂ ਨੂੰ ਆਮ ਕਿਵੇਂ ਕਿਹਾ ਜਾ ਸਕਦਾ ਹੈ? ਸਵਾਲ ਇਹ ਵੀ ਹੈ, ਬਹੁਤ ਸਾਰੇ ਲੋਕ ਪਹਿਲਾਂ ਤੋਂ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਸਿਰਫ ਨਾਂ ਹੀ ਹੈ, ਬੰਦੇ ਸਾਰੇ ਖਾਸ ਨੇ। ਤੇ ਜਿਹੜੀ ਕਥਿਤ ਤੌਰ ਤੇ ਬਲਕਾਰ ਸਿੱਧੂ ਦੀ ਉਹ ਆਡੀਓ ਹੈ, ਉਹਦੇ ਵਿੱਚ ਤਾਂ ਇੰਜ ਹੀ ਬੋਲਿਆ ਜਾ ਰਿਹਾ, ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਉਹ ਬੋਲਣ ਵਾਲਾ ਜਿਹੜਾ ਬਲਕਾਰ ਸਿੱਧੂ ਦੇ ਨਾਂ ਤੇ ਗੱਲ ਕਰ ਰਿਹਾ, ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਬਲਕਾਰ ਸਿੱਧੂ ਹੈ, ਤਾਂ ਜੇਕਰ ਉਹ ਸੱਚੀ ਬਲਕਾਰ ਸਿੱਧੂ ਹੈ ਤਾਂ ਫਿਰ ਉਹ ਆਪਣੇ ਆਪ ਨੂੰ ਆਮ ਨਹੀਂ ਸਮਝ ਰਿਹਾ, ਫਿਰ ਉਹ ਆਪਣੇ ਆਪ ਨੂੰ ਖਾਸ ਖਾਸ ਤੇ ਮਹਾ ਖਾਸ ਸਮਝ ਰਿਹਾ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ। ਜੇਕਰ ਆਮ ਪਾਰਟੀ ਦੇ ਵਿੱਚ ਆਮ ਆਦਮੀ ਦੇ ਤੌਰ ਤੇ ਆਉਣ ਵਾਲੇ ਵਿਅਕਤੀ ਆਪਣੇ ਆਪ ਨੂੰ ਇੰਜ ਸਮਝਣਗੇ ਤਾਂ ਫਿਰ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਕਿੱਦਾਂ ਕਿਹਾ ਜਾ ਸਕਦਾ? ਹੁਣ ਜਿਸ ਤਰੀਕੇ ਦੇ ਨਾਲ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਕਰਾਇਆ ਗਿਆ, ਚੁਫੇਰਿਓਂ ਆਵਾਜ਼ ਉੱਠੀ ਹੈ ਕਿ ਸੱਚ ਦੀ ਆਵਾਜ਼ ਨੂੰ ਜਾਂ ਲੋਕਾਂ ਦੀ ਆਵਾਜ਼ ਨੂੰ ਜਾਂ ਮੀਡੀਆ ਦੀ ਆਵਾਜ਼ ਨੂੰ ਇਦਾਂ ਦਬਾਇਆ ਨਹੀਂ ਜਾ ਸਕਦਾ, ਇਦਾਂ ਘਟਾਇਆ ਨਹੀਂ ਜਾ ਸਕਦਾ। ਤਾਂ ਆ ਤਿੰਨ ਤਰੀਕ ਨੂੰ ਬਠਿੰਡੇ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਰੱਖਿਆ ਗਿਆ, ਜਿਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ, ਸਮੂਹ ਲੋਕਾਂ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ ਗਈ ਹੈ। ਤੇ ਬਠਿੰਡੇ ਦੇ ਵਿੱਚ ਤਿੰਨ ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇਗਾ, ਜਿਹਦੇ ਵਿੱਚ ਪੱਤਰਕਾਰ, ਜਥੇਬੰਦੀਆਂ, ਆਮ ਲੋਕ ਸ਼ਾਮਲ ਹੋਣਗੇ। ਔਰ ਇੱਥੇ ਜਾਪਦਾ ਹੈ ਕਿ ਜਿਹੜੇ MLA ਬਲਕਾਰ ਸਿੱਧੂ ਹੈ, ਉਹਨਾਂ ਨੇ ਭੂੰਡਾਂ ਦੀ ਖੱਖਰ ਨੂੰ ਛੇੜ ਲਿਆ। ਉਹਨਾਂ ਨੂੰ ਇਹ ਗੱਲ ਸੱਚੀ ਮਹਿੰਗੀ ਪੈ ਜਾਣੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਿੱਛੇ ਬਹਿ ਕੇ ਪਰਚਾ ਆਪਣੇ ਨਿੱਜੀ ਸਹਾਇਕ ਰਾਹੀਂ ਕਰਵਾਇਆ, ਉਹ ਛੋਟੀ ਗੱਲ ਨਹੀਂ ਹੈਗੀ। ਔਰ ਲੋਕ ਹੁਣ ਬਹੁਤ ਤੇਜ਼ ਹੋ ਗਏ ਨੇ। ਸਾਰੀ ਗੱਲ ਸਮਝੀ ਜਾ ਸਕਦੀ ਹੈ ਕਿ ਪਰਚਾ ਕਰਾ ਕੌਣ ਰਿਹਾ ਤੇ ਕਰਾ ਕਿਉਂ ਰਿਹਾ ਹੈ। ਹੁਣ ਤਿੰਨ ਤਰੀਕ ਨੂੰ ਲੋਕਾਂ ਦਾ ਵੱਡਾ ਇਕੱਠ ਹੋਏਗਾ। ਸਵਾਲ ਇਹ ਹੈ ਕਿ ਕੀ ਮਨਿੰਦਰਜੀਤ ਦੇ ਉੱਪਰੋਂ ਪਰਚਾ ਰੱਦ ਹੋਏਗਾ ਤੇ MLA ਤੇ ਪਰਚਾ ਕਰਾਇਆ ਜਾਏਗਾ? ਕਿਉਂਕਿ ਆਵਾਜ਼ ਇਹੀ ਉੱਠ ਰਹੀ ਹੈ, ਚਾਰ ਚੁਫੇਰਿਓਂ ਲੋਕ ਕਹਿ ਰਹੇ ਨੇ ਕਿ MLA ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਹੁਣ ਅੱਜ ਮੀਡੀਆ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇੱਕ ਪੋਸਟਰ ਜਿਹੜਾ ਉਹ ਘੁਮਾ ਰਹੇ ਨੇ। ਇਹ ਪੋਸਟਰ ਜਿਹੜਾ ਸਾਈਡ ਦੇ ਉੱਪਰ ਆਪਾਂ ਵੀ ਦਿਖਾ ਰਹੇ ਹਾਂ, ਇਹ ਪੋਸਟਰ ਚਾਰ ਚੁਫੇਰੇ ਮੀਡੀਆ ਤੇ ਸੋਸ਼ਲ ਮੀਡੀਆ ਦੇ ਵਿੱਚ ਅੱਜ ਚੱਲ ਰਿਹਾ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਮਨਿੰਦਰ ਸਿੱਧੂ ਤੇ ਪਰਚਾ ਰੱਦ ਕਰੋ ਤੇ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਹੁਣ ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੰਗ ਜਾਇਜ਼ ਹੈ? ਮੇਰੇ ਤੋਂ ਪੁੱਛੋ, ਮੈਨੂੰ ਇੰਜ ਲੱਗਦਾ ਕਿ ਮੀਡੀਆ ਦੀ ਆਵਾਜ਼ ਜਾਂ ਲੋਕ ਪੱਖੀ ਮੀਡੀਆ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਈ ਵੀ ਕੋਸ਼ਿਸ਼ ਜਿਹੜੀ ਆ, ਉਹਦਾ ਸਖਤ ਵਿਰੋਧ ਹੋਣਾ ਚਾਹੀਦਾ। ਔਰ ਜੇਕਰ ਉਹ ਆਵਾਜ਼ ਬਲਕਾਰ ਸਿੱਧੂ ਦੀ ਹੈ ਤਾਂ ਫਿਰ ਬਲਕਾਰ ਸਿੱਧੂ ਦੇ ਉੱਪਰ ਔਰਤਾਂ ਦੇ ਅਪਮਾਨ ਕਰਨ ਦਾ ਪਰਚਾ ਲਾਜ਼ਮੀ ਦਰਜ ਹੋਣਾ ਚਾਹੀਦਾ। ਔਰ ਮਨਿੰਦਰਜੀਤ ਸਿੱਧੂ ਨੇ ਜਿਹੜੀ ਉਹ ਰਿਕਾਰਡਿੰਗ ਚਲਾਈ ਹੈ, ਤਾਂ ਉਹਦੇ ਉੱਪਰ ਜ਼ਬਾਨ ਬੰਦੀ ਦੇ ਲਈ ਪਰਚਾ ਦਰਜ ਕਰਾਉਣਾ ਇੱਕ ਨਿਖੇਧੀ ਭਰੀ ਕਾਰਵਾਈ ਹੈ, ਜਿਹਦੀ ਚੁਫੇਰਿਓਂ ਨਿੰਦਾ ਹੋਣੀ ਹੀ ਚਾਹੀਦੀ ਹੈ, ਜਿਵੇਂ ਕਿ ਹੋ ਰਹੀ ਹੈ। ਸੋ ਦੁਬਾਰਾ ਫਿਰ ਮੈਂ ਦੱਸ ਦਿਆਂ ਕਿ ਜਿਹੜਾ ਪਿਛਲੇ ਦਿਨਾਂ ਤੋਂ ਉਦੋਂ ਵਿਵਾਦ ਭਖਿਆ ਸੀ ਜਦੋਂ ਲੋਕ ਆਵਾਜ਼ ਟੀਵੀ ਦੇ ਉੱਪਰ ਇੱਕ ਆਡੀਓ ਰਿਕਾਰਡਿੰਗ ਜਿਹੜੀ ਆ ਉਹ ਚਲਾਈ ਗਈ ਸੀ, ਜਿਹਦੇ ਵਿੱਚ ਕਥਿਤ ਤੌਰ ਤੇ ਦਾਅਵਾ ਕੀਤਾ ਗਿਆ ਕਿ ਇਹ ਇੱਕ ਪਾਸੇ ਬਲਕਾਰ ਸਿੱਧੂ ਦੀ ਆਵਾਜ਼ ਹੈ ਤੇ ਦੂਜੇ ਪਾਸੇ ਉਹਨਾਂ ਦੇ ਨਾਲ ਸਹਾਇਕ ਰਹਿ ਚੁੱਕੇ ਇੱਕ ਵਿਅਕਤੀ ਦੀ ਆਵਾਜ਼ ਹੈ, ਜਿਹਦੇ ਵਿੱਚ ਉਹ ਗੱਲਾਂ ਕਰ ਰਹੇ ਨੇ ਤੇ ਗੱਲਾਂ ਦੇ ਵਿੱਚ ਇੰਜ ਪ੍ਰਗਟ ਹੋ ਰਿਹਾ ਕਿ ਗੱਲਾਂ ਉਹ ਆਪਣੇ ਸਮਰਥਕਾਂ ਦੀਆਂ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਐਮ MLA, ਜਿਹੜੇ ਵਿਅਕਤੀ ਨੂੰ MLA ਪੇਸ਼ ਕੀਤਾ ਜਾ ਰਿਹਾ, ਉਹਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਨਾਂ ਦੀਆਂ ਔਰਤਾਂ ਆਪਣੇ ਕੋਲ ਕੋਈ ਗੱਲ ਨਹੀਂ, ਰਾਤ ਰਾਤ ਰਹਿ ਜਾਣ, ਇਸ ਤਰ੍ਹਾਂ ਦੀਆਂ ਗੱਲਾਂ ਕਿ ਆਪਣੇ ਕੋਲ ਰਾਤ ਨੂੰ ਵੀ ਛੱਡ ਜਾਂਦੇ ਆ, ਦਿਨੇ ਵੀ ਛੱਡ ਜਾਂਦੇ ਆ। ਐਦਾਂ ਦੀਆਂ ਭੱਦੀਆਂ ਟਿੱਪਣੀਆਂ ਆਪਣੇ ਹੀ ਦੋਸਤਾਂ ਦੀਆਂ ਘਰ ਵਾਲੀਆਂ ਬਾਰੇ ਜਾਂ ਆਪਣੇ ਸਮਰਥਕਾਂ ਦੀਆਂ ਘਰ ਵਾਲੀਆਂ ਬਾਰੇ ਬੋਲੀਆਂ ਜਾ ਰਹੀਆਂ ਨੇ।
ਸੋ ਉਸ ਤੋਂ ਬਾਅਦ ਇਹ ਵਿਵਾਦ ਭਖਿਆ ਤੇ ਪਰਚਾ ਕਰਾ ਦਿੱਤਾ ਗਿਆ ਉਹ ਆਡੀਓ ਰਿਕਾਰਡਿੰਗ ਲੀਕ ਕਰਨ ਵਾਲੇ, ਦੇਣ ਵਾਲੇ ਤੇ ਚੈਨਲ ਚਲਾਉਣ ਵਾਲੇ ਦੇ ਉੱਪਰ। ਉਸ ਤੋਂ ਬਾਅਦ ਫਿਰ ਇਹ ਵਿਵਾਦ ਵੱਡੇ ਪੱਧਰ ਤੇ ਭਖ ਗਿਆ ਤੇ ਹੁਣ MLA ਹੀ ਇਸ ਵਿਵਾਦ ਦੇ ਵਿੱਚ ਕਸੂਤਾ ਫਸਦਾ ਨਜ਼ਰ ਆ ਰਿਹਾ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ। ਇਸ ਪੋਸਟਰ ਦੇ ਵਿੱਚ ਸੱਦਾ ਦਿੱਤਾ ਜਾ ਰਿਹਾ ਹੈ ਕਿ ਤਿੰਨ ਮਾਰਚ ਨੂੰ ਬਠਿੰਡਾ ਦੇ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਲੋਕ।